ਕਿਆ ਨਾਮ ਹੈ ਤੁਹਾਡਾ ਸਰ ਸ਼ੇਰੋ ਤੁਸੀਂ ਹਾਂਜੀ ਕਿੱਥੋਂ ਦੇ ਰਹਿਣ ਵਾਲੇ ਹੋ ਇਥੇ ਸ਼ਹਿਰ ਹਾਂ ਠੀਕ ਆ ਜੀ ਇਹ ਤੁਹਾਡਾ ਬਸਾਖੀ ਬੰਪਰ ਨਿਕਲੇ ਜੀ ਹਾਂਜੀ 6 ਕਰੋੜ ਦਾ ਰਿਜ਼ਲਟ 6 ਕਰੋੜ ਇੱਕ ਤਾਂ ਸੋਚਿਆ ਸੀਗਾ ਕਿ ਇਸ ਤਰ੍ਹਾਂ ਦੇ ਨੰਬਰ ਹਾਂਜੀ ਮੈਂ ਪਾਈ ਸੀ 15 ਸਾਲ ਤੋਂ ਬਾਅਦ ਮੈਂ ਵਿਸ਼ਵਾਸ ਸੀ ਮਾਰਗ ਦੇ ਉੱਤੇ ਵੀ ਗੇ ਜਰੂਰ ਅਸ ਪਹਿਲਾਂ ਤਾਂ ਦੁਕਾਨ ਵਾਲੇ ਨੂੰ ਲੱਭੇ ਨਹੀਂ ਤਿੰਨ ਚਾਰ ਦਿਨ ਬਾਅਦ ਤੁਸੀਂ ਲੱਭੇ ਪਹਿਲਾਂ ਉਸ ਦਿਨ ਰਿਜ਼ਲਟ ਆ ਉਸ ਦਿਨ ਚੈੱਕ ਨਹੀਂ ਕੀਤਾ ਸੀ ਹਾਂਜੀ 19 ਦਿਨ ਮੈਂ ਟਿਕਟ ਪਾਈ ਆ 6 ਕਰੋੜ ਦੇ ਲੱਗ ਸਕਦੀ ਉਹਨੀਆਂ ਨੂੰ ਨਿਕਲ ਨਹੀਂ ਸੀ ਕਿ ਬਾਜ਼ਾਰ ਗਈ ਵੈਸੇ ਹੀ ਤੇ ਫਿਰ ਉਹਦੇ ਨਾਲ ਜਲ ਨਹੀਂ ਆਉਂਦਾ ਫਿਰ ਮੈਂ ਕਿਹਾ ਚੱਲ ਦੇਖੀਏ ਜੀ ਉਹ ਸਮਾਨ ਲੈਣ ਗਿਆ ਸੀ 1000 ਰੁਪਏ ਮੇਰੇ ਕੋਲ ਸੀਗਾ ਮੈਂ ਘਰ ਨਹੀਂ ਦੱਸਿਆ ਇਹਨਾਂ ਨੂੰ ਮੈਂ ਟਿਕਟ ਪਾਈ ਆ ਲੈ ਕੇ ਟ੍ਰਾਂਕੇ ਜਾ ਸੀ ਜਦੋਂ ਘਰ ਆ ਕੇ ਦੱਸਿਆ ਕਿੰਦਾ ਤਾਂ ਮਾਹੌਲ ਸੀ ਜੀ ਯਕੀਨ ਹੋ ਗਿਆ ਉਹ ਕਹਾ ਜੀ ਉਹ ਮੰਨਦੇ ਨਹੀਂ ਪਹਿਲਾਂ ਫਿਰ ਮੈਂ ਨੰਬਰ ਲੈਣਾ ਚੈੱਕ ਕਰਦਾ ਨਾ ਦੇਖਦਾ ਫਿਰ ਇਹ ਚੰਡੀਗੜ੍ਹ ਸੀਗਾ ਚੰਡੀਗੜ੍ਹ ਜਿਹਨੂੰ ਕਿ ਫੋਨ ਕੀਤਾ ਇਹਨੇ ਨੰਬਰ ਮਿਲਿਆ عمر ਕਿਨੇ ਤੁਹਾਡੀ ਜੀ 68 ਸਾਲ ਚੰਗ ਕੀ ਕਰਦੇ ਹੋ ਤੁਸੀਂ ਫਿਰ ਮੈਂ ਸਬਜ਼ੀ ਦਾ ਕੰਮ ਕਰਦਾ ਸੀ ਠੀਕ ਹੈ ਜੀ ਫਿਰ ਬੰਦ ਕਰ ਅੱਗੇ ਵੀ ਅੱਗੇ ਵੀ ਪੋਣੀਆਂ ਬੰਪਰ ਪੋਣੇ ਅੱਗੇ ਵੀ ਨਹੀਂ ਉਹ ਨਹੀਂ ਕਰਦੇ ਮੈਂ ਪੋਣਾਂ ਇੱਕ ਟਿਕ ਟਿਕ ਨਾ ਸ਼ੌਂਕੀਏ ਸੋਰ ਸੇ ਪਾਸੇ ਪਾਸੇ ਨਹੀਂ ਹੁਣ ਪਾਣੇ ਅੱਗੇ ਵੀ ਜੇ ਕੋਈ ਮੂਡ ਬਣ ਗਿਆ ਬੰਦਾ ਫਾਇ ਮੈਂ ਤੋ ਦਾਨੀ ਹੈ ਆ ਪੋਣਦਾ ਜੀ ਕਿਸਮ ਕਿਸਮ ਤੇ ਠੀਕ ਨਹੀਂ ਪੋਣ ਕਰਨਾ ਹੁਣ ਇਹਨੇ ਪੈਸੇ ਦਾ ਸੋਚਿਆ ਕੁਛ ਤਸ ਜਿਹੜਾ ਜੀ ਮਸਲੋ ਇੱਕ ਪਿੰਡ ਦੇ ਸਾਰੇ ਮਕਾਨ ਰੈਂਟਰ ਦੇ ਮਕਾਨ ਬਣਾਉਣਾ ਫੇ ਦੂਜਾ ਕੁਛ ਬੱਚੇ ਕਨੇਡਾ ਭੇਜਿਆ ਇਹਨਾਂ ਤੇ ਦੋਨਾਂ ਕੁੱਲ ਮਕਸੀਡ ਕਰਨੇ ਬੈਂਕਾਂ ਦੇ ਬਾਕੀ ਇਹ ਦੋਨੋਂ ਭਰਾਵਾ ਘਰ ਵਾਲੀ ਆ ਬਗਰਾਣੇ ਦੋਨੇ ਆਪੇ ਕੰਮ ਕਰਵਾ ਹੀ ਕਰ ਲੈਣ ਜੋ ਇਹ ਕਰਨਾ ਇਹਨਾਂ ਦੀ ਮੋਜ ਆ ਆਪਸ ਦੋ ਰੋਟੀਆਂ ਖਾਣੀਆਂ ਕਰੀ ਦੀ ਹਾਂ ਜੀ ਬਾਕੀ ਇਹਦੀ ਮੋਜ ਆ ਜੋ ਕਰਨਗੇ ਬਾਕੀ ਸਾਰੇ ਖਰਚਾ ਪਰਚਾ ਤੇ ਇਹੀ ਕਰਦੇ ਆ ਕੋਈ ਇਦਾਂ ਦੀ ਕੋਈ ਗੱਲ ਨਹੀਂ ਹੈਗੀ ਚਾਹਨਾ ਤੁਹਾਡਾ ਪਾਜੀ ਗੌਰਵ ਗੌਰਵ ਜੀ ਤਰਸੇਮ ਸਿੰਘ ਜੀ ਕੀ ਲੱਗਦਾ ਤੁਹਾਡੇ ਮੇਰੇ ਫਾਦਰ ਸਾਹਿਬ ਆ ਜੀ ਬਾਪੂ ਤੇ ਜੀ ਕੀ ਹੋ ਗਿਆ ਸੀ ਜਦੋਂ ਦੱਸਿਆ ਕਿ 6 ਕਰੋੜ ਦੀ ਲਾਟਰੀ ਲਿਖੀ ਆ ਪਾ ਜੀ ਮੈਂ एक्चुअली ਕੈਨੇਡਾ ਤੋਂ ਆ ਤੇ ਜਦੋਂ ਕਾਲ ਆਈ ਸੀ ਨਾ ਮੰਮੀ ਦੀ ਮੰਮੀ ਦੀ ਕਾਲ ਆਈ ਸੀ WhatsApp ਤੇ ਤਾਂ ਬਸ ਉੱਥੇ ਪਈ ਸੀ ਮਾਰਨਿੰਗ ਦਾ ਆਈ ਥਿੰਕ 5 ਵਜੇ ਪਈ ਸੀ ਤੇ ਮੈਨੂੰ ਕਾਲ ਆਈ ਮੈਂ ਦੇਖੀ ਮੈਂ ਕਿਹਾ ਮੰਮੀ ਦੀ ਆ ਮੈਂ ਚੁਪ ਕਰੀ ਘਰ ਵਾਲੀ ਨੂੰ ਫੜਾ ਤਾਂ ਮੈਂ ਕਿਹਾ ਵਾਈਫ ਨੂੰ ਮੈਂ ਗਲ ਗੱਲ ਕਰ ਰਹਾ ਤੇ ਵਾਈਫ ਉਹਦਾ ਤਾਂ ਫੋਨ ਕਰਪਾ ਗਿਆ ਤੇ ਵਾਈਫ ਨੇ ਬੈਕ ਕਾਲ ਕੀਤੀ ਮੇਰੀ ਅੱਖ ਜੀ ਲੱਗੀ ਪਈ ਸੀਗੀ ਜਦੋਂ ਕਹਿੰਦੇ ਮੁਬਾਰਕਾਂ ਮੈਨੂੰ ਪਤਾ ਨਹੀਂ ਕਾਦੀਆਂ ਮੁਬਾਰਕਾਂ ਜਦੋਂ 6 ਕਰੋੜ ਦਾ ਨਾਲ ਆ ਮੇਰੀ ਅੱਖ ਜੀ ਆਟੋਮੈਟਿਕਲੀ ਖੁੱਲ ਗਈ 6 ਮੈਂ ਕਿਹਾ ਲੱਖਾਂ ਦੀ ਤਾਂ ਫੇ ਗੱਲ ਗੁੱਲ ਕੀਤੀ ਯਕੀਨ ਜਿਹਾ ਤਾਂ ਨਹੀਂ ਆ ਮੈਂ ਕਿਹਾ ਸ਼ਾਇਦ ਮੈਂ ਪਹਿਲਾਂ ਦੇਖਿਆ ਮਹੀਨਾ ਕਿਹੜਾ ਚੱਲਦਾ ਅਪ੍ਰੈਲ ਕਿਹਦਾ ਮੈਂ ਅਪ੍ਰੈਲ ਨੂੰ ਬਣਾ ਦੇਵਾਂ ਪਰ ਫੇ ਨਹੀਂ ਕਰਦਾ ਨਾ ਗੱਲ ਕੀਤੀ ਬਾਕੀ ਭਰਾ ਨਾਲ ਵੀ ਕਹੋ ਲਈ ਫੇ ਬੜੀ ਖੁਸ਼ੀ ਹੋਈ ਭਾਜੀ ਕਿਹੋ ਜਿਹਾ ਮਾਹੌਲ ਹੋ ਗਿਆ ਅਪ੍ਰੈਲ ਬਹੁਤ ਜ਼ਿਆਦਾ ਖੁਸ਼ੀ ਆ ਭਾਜੀ ਮਤਲਬ ਲਾਈਕ ਆਈ ਡੋਨਟ ਹੈਵ ਐਨੀ ਵਰਡ ਸੀਰੀਅਸਲੀ ਬਿਕੋਜ਼ ਮੈਂ ਕੈਨੇਡਾ ਜਗਾ ਤਾਂ ਮੈਂ ਤਾਂ ਐਟ ਦਾ ਟਾਈਮ ਫਲਾਈਟ ਕਰਾ ਲਈ ਨਾਟ ਜਸਟ ਬਿਕੋਜ਼ ਆਫ ਦਾ ਲਾਈਕ ਲੋਟਰੀ ਨਿਕਲੀ ਆ ਖੁਸ਼ੀ ਸੀ ਕਿ ਮੈਨੂੰ ਬਹਾਨਾ ਮਿਲ ਗਿਆ ਕਿ ਇਸ ਟਾਈਮ ਆਪਣੇ ਫੈਮਿਲੀ ਦੇ ਨਾਲ ਯੂ نو ਲਾਈਕ ਪਾਰਟ ਬਣਾ ਲਾਈਕ ਖੁਸ਼ੀ ਦਾ ਮਾਹੌਲ ਹੈਗਾ ਤੇ ਉਹ ਖੁਸ਼ੀ ਨੂੰ ਆਪਾਂ ਡਬਲ ਕਰੀਏ ਨਾ ਯਾਰ ਲਾਈਕ ਯੂ نو ਇੰਨੀ ਉਮਰ ਹੋ ਗਈ ਮੇਰੇ ਬਾਪੂ ਦੀ ਬਹੁਤ ਜ਼ਿਆਦਾ ਖੁਸ਼ ਆ ਪਾਜੀ ਯਾਰ ਬਹੁਤ ਜ਼ਿਆਦਾ ਮਤਲਬ ਇੱਕ ਇੱਕ ਹੰਦਾਂ ਦੇਖੋ ਪਾਜੀ ਮੇਰੀ ਹਜੇ ਮ ਜਵਾਨ ਆ ਮੈਂ ਕੈਨੇਡਾ ਬਹੁਤ ਪੈਸਾ ਕਮਾ ਲਾਣਾ ਜ਼ਿੰਦਗੀ ਚ ਪਰ ਬਾਪੂ ਮੇਰੇ ਨਾਲ ਮਲਾਂ ਇੱਕ ਰਾਜਾ ਯੂ نو ਲਾਈਕ ਰਾਜਾ ਅੰਮ੍ਰਿਤ ਬਾਪੂ ਮ ਬਹੁਤ ਖੁਸ਼ ਆ ਪਾਜੀ ਬਹੁਤ ਜ਼ਿਆਦਾ